ਗੱਲ ਕਰਦੇ ਹਾਂ, Delhi ਦੇ ਵਿੱਚ ਪੈਟਰੋਲ ਤੇ ਡੀਜ਼ਲ ਗੱਡੀਆਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਸੋ ਹੁਣ Delhi ਦੇ ਵਿੱਚ ਪੁਰਾਣੀ ਗੱਡੀਆਂ ਨੂੰ ਪੈਟਰੋਲ ਤੇ ਡੀਜ਼ਲ ਨਹੀਂ ਮਿਲੇਗਾ। ਸੋ ਦਸ ਸਾਲ ਪੁਰਾਣੀ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਗੱਡੀਆਂ ਤੇ ਇਹ ਨਿਯਮ ਹੁਣ ਲਾਗੂ ਕਰ ਦਿੱਤਾ ਗਿਆ। ਸੋ ਪੁਰਾਣੀ ਗੱਡੀਆਂ ਦੇ ਜਨਤਕ ਥਾਵਾਂ ਤੇ ਫੜੇ ਜਾਣ ਤੇ ਵੀ ਪੰਜ ਤੋਂ ਦਸ ਹਜ਼ਾਰ ਤੱਕ ਦਾ ਵੀ ਜੁਰਮਾਨਾ ਆਖ ਦਿੱਤਾ ਗਿਆ। ਸੋ ਜ਼ਬਤ ਕੀਤੀਆਂ ਗਈਆਂ ਗੱਡੀਆਂ ਨੂੰ ਸਿੱਧਾ ਸਕ੍ਰੈਪ ਦੇ ਲਈ ਭੇਜਿਆ ਜਾਵੇਗਾ। ਉੱਥੇ ਸਖਤੀ ਦੇ ਪਹਿਲੇ ਦਿਨ ਹੀ ਆਸ਼ਰਮ ਇਲਾਕੇ ਤੋਂ ਇੱਕ ਪੁਰਾਣੀ ਮਰਸੀਡੀਜ਼ ਗੱਡੀ ਨੂੰ ਹੁਣ ਜ਼ਬਤ ਕਰ ਲਿਆ। ਸੋ ਸਿੱਧੇ ਤੌਰ ਤੇ ਇਸ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ। ਸੋ ਪਹਿਲੇ ਦਿਨ ਹੀ ਸੋ ਨਿਯਮ ਲਾਗੂ ਕਰਦੇ ਹੀ ਇੱਕ ਪੁਰਾਣੀ ਮਰਸੀਡੀਜ਼ ਗੱਡੀ ਨੂੰ ਜ਼ਬਤ ਕਰ ਲਿਆ ਗਿਆ ਹੈ। ਸੋ ਪੁਰਾਣੀ ਗੱਡੀਆਂ ਦੇ ਜਨਤਕ ਥਾਵਾਂ ਤੇ ਫੜੇ ਜਾਣ ਤੇ ਹੁਣ ਜੁਰਮਾਨਾ ਵੀ ਆਖ ਦਿੱਤਾ ਗਿਆ, ਪੰਜ ਤੋਂ ਦਸ ਹਜ਼ਾਰ ਦਾ ਜੁਰਮਾਨਾ ਲੱਗੇਗਾ। ਸੋ ਜ਼ਬਤ ਕੀਤੀਆਂ ਗੱਡੀਆਂ ਨੂੰ ਸਿੱਧਾ ਸਕ੍ਰੈਪ ਦੇ ਲਈ ਭੇਜਿਆ ਜਾਵੇਗਾ। ਸੋ Delhi ਦੇ ਵਿੱਚ ਪੈਟਰੋਲ ਤੇ ਡੀਜ਼ਲ ਗੱਡੀਆਂ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਸੋ ਅਹਿਮ ਇਹ ਨਿਯਮ ਲਾਗੂ ਕਰ ਦਿੱਤੇ ਗਏ ਨੇ। ਸੋ ਪੁਰਾਣੀ ਗੱਡੀਆਂ ਨੂੰ ਪੈਟਰੋਲ ਤੇ ਡੀਜ਼ਲ ਨਹੀਂ ਮਿਲੇਗਾ। ਸੋ ਇਸ ਖਬਰ ਤੇ ਵਧੇਰੀ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ, ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਹਰਪ੍ਰੀਤ, ਇਹ ਨਿਯਮ ਲਾਗੂ ਕਰ ਦਿੱਤਾ ਗਿਆ, ਸੋ ਇਸ ਦਾ ਸਿੱਧੇ ਤੌਰ ਤੇ ਅਸਰ ਵੀ ਵੇਖਣ ਨੂੰ ਮਿਲ ਰਿਹਾ, ਇੱਕ ਪੁਰਾਣੀ ਗੱਡੀ ਵੀ ਜ਼ਬਤ ਕਰ ਲਈ ਗਈ ਹੈ।
ਬਿਲਕੁਲ, ਦੇਖੋ, ਮੈਂ ਇਸ ਵੇਲੇ ਕਨਾਟ ਪਲੇਸ ਅੰਦਰ ਹੀ ਅਸੀਂ ਮੌਜੂਦ ਹਾਂ ਤੇ ਇੱਥੇ ਆਹਮਣੇ ਸਾਹਮਣੇ ਬਹੁਤ ਸਾਰੇ ਨਜ਼ਦੀਕ ਦੇ ਵਿੱਚ ਪੰਪ ਨੇ, ਲੇਕਿਨ ਉੱਥੇ ਜਿਸ ਤਰੀਕੇ ਨਾਲ ਜਿਹੜੀ ਤਿਆਰੀਆਂ ਕੀਤੀਆਂ ਗਈਆਂ ਨੇ ਉਹ ਤੁਹਾਨੂੰ ਅਸੀਂ ਤਸਵੀਰਾਂ ਰਾਹੀਂ ਦਿਖਾਉਂਦੇ ਹਾਂ ਕਿ ਇੱਥੇ ਇਸ ਤਰੀਕੇ ਦੇ ਨਾਲ ਕੈਮਰੇ ਲੱਗੜੇ ਨੇ, ਉਹ Delhi ਸਰਕਾਰ ਵੱਲੋਂ ਲਗਾਏ ਗਏ ਨੇ। ਤੇ ਇਹ ਕੈਮਰੇ ਜਿਵੇਂ ਗੱਡੀ ਅੰਦਰ ਐਂਟਰ ਹੁੰਦੀ ਏ, ਉਸ ਨੰਬਰ ਪਲੇਟ ਨੂੰ ਸਕੈਨ ਕਰਦਾ, ਉਸ ਤੋਂ ਬਾਅਦ ਸਪੀਕਰ ਬੋਲਦੇ ਨੇ ਤੇ ਫਿਰ ਦੱਸਿਆ ਜਾਂਦਾ। ਸਾਡੇ ਨਾਲ ਗੌਰਵ ਜੀ ਮੌਜੂਦ ਨੇ ਜੋ ਕਿ ਇਸ ਪੰਪ ਦੇ ਮਾਲਕ ਨੇ, ਉਹਨਾਂ ਨਾਲ ਗੱਲ ਕਰਦੇ। ਗੌਰਵ ਜੀ, ਇਸ ਤਰੀਕੇ ਨਾਲ ਕੈਮਰੇ ਲੱਗੇ ਨੇ ਤੇ ਇਹ ਸਪੀਕਰ ਲੱਗਾ ਹੋਇਆ, ਕੈਮਰਾ ਸਕੈਨ ਕਰਦਾ, ਸਪੀਕਰ ਬੋਲਦਾ।
ਜੀ, ਜੈਸੇ ਇਹ ਫੋਕਸਡ ਹੈ ਐਂਟਰੀ ਪੁਆਇੰਟ ਤੇ, ਤੇ ਜਿਵੇਂ ਗੱਡੀ ਆਊਗੀ ਤੇ ਸਕੈਨ ਕਰੇਗਾ, ਅ, ਅਗਰ ਆਊਟਡੇਟਡ ਗੱਡੀ ਹੋਏਗੀ ਤਾਂ ਅਨਾਉਂਸਮੈਂਟ ਹੋ ਜਾਏਗੀ ਤੇ ਸਾਡੇ employees employees will get noticed and will not refuel the car.
ਅੱਛਾ, ਤੇ ਜੇਕਰ ਮਤਲਬ ਉਹਨੂੰ ਦੱਸ ਦਿੱਤਾ ਜਾਏਗਾ, ਉਸ ਤੋਂ ਬਾਅਦ ਇਹ ਲੋਕ ਤੇਲ ਨਹੀਂ ਪਾ ਰਹੇ, ਤੁਹਾਨੂੰ ਕੋਈ ਹਦਾਇਤਾਂ ਦਿੱਤੀਆਂ ਗਈਆਂ ਨੇ ਕਿਸੇ ਤਰੀਕੇ ਦੀਆਂ ਸਰਕਾਰ ਵੱਲੋਂ?
ਹਾਂ, ਸਟ੍ਰਿਕਟ ਸਟ੍ਰਿਕਟ ਲਾਗੂ ਸਟ੍ਰਿਕਟ ਹੈ ਕਿ ਵੀ।
ਦੇਖੋ, ਬਿਲਕੁਲ, ਦੇਖੋ, ਜਿਹੜੇ ਸਟ੍ਰਿਕਟ ਤਰੀਕੇ ਨਾਲ ਜਿਹੜੇ ਦੱਸ ਰਹੇ ਨੇ ਕਿ ਲਾਗੂ ਕਰਨ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ। ਤੇ ਇਸ ਤਰੀਕੇ ਦੇ ਨਾਲ ਇੱਥੇ ਆ ਜਿਹੜੇ ਸਪੀਕਰ ਹੈ ਉਹ ਇੱਥੇ ਲਗਾਇਆ ਗਿਆ ਸਪੀਕਰ ਹੈ, ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਇੱਕ ਇੱਥੇ ਸਟੀਕਰ ਦਿਖਾਉਂਦੇ ਆ, ਜਿਹੜੇ ਕਿ ਇੱਥੇ ਸਟੀਕਰ ਲਗਾਏ ਗਏ ਨੇ ਕਿ ਜੇਕਰ ਤੁਹਾਡੀ ਗੱਡੀ ਪੰਦਰਾਂ ਸਾਲ ਪੁਰਾਣੀ ਹੈ ਪੈਟਰੋਲ ਦੀ ਜਾਂ ਦਸ ਸਾਲ ਪੁਰਾਣੀ ਹੈ ਤਾਂ ਉਸ ਨੂੰ ਤੇਲ ਨਹੀਂ ਦਿੱਤਾ ਜਾਏਗਾ। ਇਹ ਸਟੀਕਰ ਲਗਾਏ ਗਏ ਨੇ, Delhi ਸਰਕਾਰ ਵੱਲੋਂ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਤੇ ਇੱਥੇ ਜਿਵੇਂ ਕਿ ਗੌਰਵ ਵੀ ਦੱਸ ਰਹੇ ਨੇ ਕਿ ਅਸੀਂ ਤੇਲ ਨਹੀਂ ਦੇਣਾ, ਜਿਵੇਂ ਉਹ ਉੱਥੇ ਸਪੀਕਰ ਬੋਲਦਾ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪਤਾ ਲੱਗ ਜਾਏਗਾ। ਇਸ ਤਰੀਕੇ ਦੇ ਨਾਲ ਹਰ ਪੈਟਰੋਲ ਪੰਪਸ ਦੇ ਉੱਤੇ ਜਿਹੜੇ ਸਟੀਕਰਸ ਨੇ ਉਹ ਲਗਾ ਦਿੱਤੇ ਗਏ ਨੇ ਕਿ ਇੱਕ ਸੱਤ ਵੀਹ ਸੌ ਪੱਚੀ ਤੋਂ ਜਿੰਨਾ ਗੱਡੀਆਂ ਦੀ ਜੀਵਨ ਸਮਾਪਤ ਹੋ ਗਿਆ, ਯਾਨੀ ਕਿ ਪੰਦਰਾਂ ਸਾਲ ਪੁਰਾਣੇ ਪੈਟਰੋਲ ਤੇ ਦਸ ਸਾਲ ਪੁਰਾਣੀ ਡੀਜ਼ਲ ਦੀ ਗੱਡੀ, ਉਹਨਾਂ ਨੂੰ ਫਿਊਲ ਤੇਲ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਇੱਥੇ ਤੁਹਾਨੂੰ ਇੱਕ ਤਸਵੀਰ ਹੋਰ ਦਿਖਾਵਾਂਗੇ ਕਿ ਸਾਹਮਣੇ ਵੀ ਇੱਕ ਪੈਟਰੋਲ ਪੰਪ ਹੈ, ਉੱਥੇ ਵੀ ਇੱਕ ਵੱਡਾ ਸਾਰਾ ਜਿਹੜਾ ਬੈਨਰ ਹੈ ਉਹ ਲਗਾਇਆ ਗਿਆ ਹੈ ਕਿ ਉੱਥੇ ਵੀ ਤੇਲ ਵਾਸਤੇ, ਕਿ ਉਸ ਨੂੰ ਵੀ ਤੇਲ ਨਹੀਂ ਦਿੱਤਾ ਜਾਏਗਾ। ਤੇ ਇਸ ਤਰੀਕੇ ਨਾਲ ਦਿੱਲੀ ਦੇ ਜਿਹੜੇ ਜ਼ਿਆਦਾਤਰ ਪੈਟਰੋਲ ਪੰਪਸ ਨੇ, ਉਸ ਜਗ੍ਹਾ ਦੇ ਉੱਤੇ ਇੱਥੇ ਜਿਹੜੇ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਤੇਲ ਨਹੀਂ ਦਿੱਤਾ ਜਾਏਗਾ। ਪੰਜਾਬ ਤੋਂ ਵੀ ਜੇਕਰ ਸਾਡੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇਹ ਗੱਲ ਬੜੀ ਜ਼ਰੂਰ ਹੋ ਜਾਂਦੀ ਕਿ ਜੇਕਰ ਤੁਹਾਡੀ ਗੱਡੀ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਹੈ, ਦਸ ਸਾਲ ਪੁਰਾਣੀ ਡੀਜ਼ਲ ਦੀ ਹੈ, ਉਸ ਗੱਡੀ ਨੂੰ ਲੈ ਕੇ ਹੁਣ ਦਿੱਲੀ ਨਾ ਆਓ। ਉਸ ਦਿੱਲੀ ਨੂੰ ਗੱਡੀ ਨੂੰ ਦਿੱਲੀ 'ਚ ਆਉਂਦਿਆਂ ਹੀ ਇੰਪਾਊਂਡ ਕਰ ਲਿਆ ਜਾਏਗਾ, ਜੁਰਮਾਨਾ ਕੀਤਾ ਜਾਏਗਾ ਤੇ ਗੱਡੀ ਵਾਪਸ ਨਹੀਂ ਕੀਤੀ ਜਾਏਗੀ। ਇੱਕ ਨਵੰਬਰ ਤੋਂ ਬਾਅਦ ਤੇ ਦਿੱਲੀ 'ਚ ਆਉਣ ਗੱਡੀਆਂ ਆਉਣ ਹੀ ਨਹੀਂ ਦਿੱਤੀਆਂ ਜਾਣਗੀਆਂ। ਹੁਣ ਤੇ ਫਿਲਹਾਲ ਤੁਹਾਨੂੰ ਤੇਲ ਨਹੀਂ ਮਿਲੇਗਾ, ਲੇਕਿਨ ਜੇਕਰ ਗੱਡੀ ਫੜੀ ਜਾਏਗੀ ਤੇ ਫਿਰ ਉਸ ਗੱਡੀ ਨੂੰ ਦਿੱਲੀ ਪੁਲਿਸ, ਜਿਹੜਾ ਟਰਾਂਸਪੋਰਟ ਵਿਭਾਗ ਹੈ, ਜਿਹੜਾ ਸੀ ਕਿਊ ਐਮ ਦੇ ਲੋਕ ਨੇ, ਉਸ ਨੂੰ ਫੜ ਲੈਣਗੇ ਤੇ ਫਿਰ ਉਹ ਗੱਡੀ ਜ਼ਬਤ ਕਰ ਲਈ ਜਾਏਗੀ। ਤੇ ਇਸ ਤਰੀਕੇ ਨਾਲ ਫਿਲਹਾਲ ਤੇਲ ਲੋਕਾਂ ਨੂੰ ਮਿਲ ਰਿਹਾ, ਲੇਕਿਨ ਜ਼ਾਹਿਰ ਤੌਰ ਤੇ ਇੱਕ ਵੱਡੀ ਦਿੱਕਤ ਜ਼ਰੂਰ ਹੈ ਉਹਨਾਂ ਲੋਕਾਂ ਲਈ ਜਿਹੜੇ ਕਿ ਮਿਹਨਤ ਨਾਲ ਗੱਡੀ ਜਦੋਂ ਬੰਦਾ ਖਰੀਦਦਾ, ਗੱਡੀ ਜ਼ਿਆਦਾ ਨਹੀਂ ਚੱਲਦੀ, ਉਹ ਗੱਡੀ ਨੂੰ ਲੋਕ ਲੰਬਾ ਰੱਖਦੇ ਨੇ, ਉਹਨਾਂ ਲਈ ਜ਼ਰੂਰ ਇਹ ਦਿੱਕਤ ਬਣਦੀ ਨਜ਼ਰ ਆ ਰਹੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਹੁਕਮ ਜਿਹੜੇ ਜਾਰੀ ਕੀਤੇ ਗਏ ਨੇ ਪਰਿਵਹਨ ਵਿਭਾਗ ਦਿੱਲੀ ਗਵਰਨਮੈਂਟ ਵੱਲੋਂ, ਉਸ ਦੇ ਨਾਲ ਇਹ ਬਿਲਕੁਲ ਸਾਫ਼ ਹੈ ਕਿ ਹੁਣ ਪੰਦਰਾਂ ਸਾਲ ਪੁਰਾਣੀ ਪੈਟਰੋਲ ਤੇ ਦਸ ਸਾਲ ਪੁਰਾਣੀ ਡੀਜ਼ਲ ਦੀ ਗੱਡੀਆਂ ਨੂੰ ਤੇਲ ਦਿੱਲੀ ਦੇ ਵਿੱਚ ਨਹੀਂ ਦਿੱਤਾ ਜਾਏਗਾ।
ਹਰਪ੍ਰੀਤ, ਬਿਲਕੁਲ ਇਹ ਵੀ ਜਾਣਨਾ ਚਾਹਾਂਗੇ ਬਰੀਕੀ ਦੇ ਨਾਲ ਕਿ ਕੀ ਕੁਝ ਇਸ ਦਾ ਪ੍ਰਭਾਵ ਪੈ ਸਕਦਾ ਹੈ, ਕਿਸ ਕਦਰ ਲੋਕਾਂ ਨੂੰ ਹੋਰ ਇਸ ਬਾਰੇ ਦੱਸਿਆ ਜਾ ਰਿਹਾ ਹੈ। ਸੋ ਜੇਕਰ ਹਲੇ ਵੀ ਲੋਕਾਂ ਦੇ ਵੱਲੋਂ ਜੇਕਰ ਵਰਤੋਂ ਕੀਤੀ ਜਾਂਦੀ ਹੈ ਪੁਰਾਣੀਆਂ ਗੱਡੀਆਂ ਦੀ, ਤਾਂ ਉਸ ਦਾ ਕੀ ਕੁਝ ਖਾਮਿਆਜ਼ਾ ਵੀ ਭੁਗਤਣਾ ਪੈ ਸਕਦਾ ਹੈ?
ਦੇਖੋ, ਸਰਕਾਰ ਬੜੇ ਦਿਨਾਂ ਤੋਂ ਇਸ ਗੱਲ ਦੇ ਉੱਤੇ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇੱਕ ਜੁਲਾਈ ਦੇ ਉੱਤੋਂ ਇਹ ਨਿਯਮ ਜਿਹੜਾ ਸਿੱਧੇ ਤੌਰ ਤੇ ਲਾਗੂ ਹੋ ਜਾਏਗਾ ਕਿ ਜਿਹੜੀ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀਆਂ ਗੱਡੀਆਂ ਨੇ ਜਾਂ ਦਸ ਸਾਲ ਪੁਰਾਣੀ ਡੀਜ਼ਲ ਦੀ ਗੱਡੀਆਂ ਨੇ, ਉਹਨਾਂ ਨੂੰ ਦਿੱਲੀ 'ਚ ਤੇਲ ਨਹੀਂ ਦਿੱਤਾ ਜਾਏਗਾ। ਇਸੇ ਕਰਕੇ ਹੀ ਜਿਹੜਾ ਇੰਨਾ ਲੰਮਾ ਟਾਈਮ ਲਗਾਤਾਰ ਲਿਆ ਗਿਆ ਕਿ ਉਸ ਦੀ ਹੀ ਕਵਾਇਦ ਸੀ ਕਿ ਇਸ ਤਰੀਕੇ ਦੇ ਨਾਲ ਜਿਹੜੇ ਕੈਮਰਾ ਨੇ, ਜਿਹੜੇ ਸਪੀਕਰ ਨੇ, ਉਹ ਇੰਸਟਾਲ ਕੀਤੇ ਗਏ ਕਿ ਲੋਕ ਉਹਦਾ ਧਿਆਨ ਰੱਖਣ, ਲੋਕਾਂ ਨੂੰ ਇਹ ਪਤਾ ਰਵੇ ਕਿ ਜੇਕਰ ਤੁਸੀਂ ਆਪਣੀ ਗੱਡੀ ਪੁਰਾਣੀ ਲੈ ਕੇ ਆਓਗੇ ਤੇ ਇਸ ਤਰੀਕੇ ਦੇ ਨਾਲ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ, ਉਹ ਕੈਮਰਿਆਂ ਦੇ ਵਿੱਚ ਤੁਹਾਡੀ ਗੱਡੀ ਦਾ ਨੰਬਰ ਆਏਗਾ ਤੇ ਉਸ ਤੋਂ ਬਾਅਦ ਆ ਸਪੀਕਰ ਜਿਹੜੇ ਨੇ, ਇਹ ਸਪੀਕਰ ਇੱਥੋਂ ਬੋਲਦਾ ਹੈ। ਇਸ ਡਾਇਰੈਕਟਲੀ ਕੰਟਰੋਲ ਹੈਗਾ, ਜਿਹੜਾ ਸਿਸਟਮ ਲਗਾਇਆ ਗਿਆ, ਯੂਪੀਐਸ ਸੈਂਟਰ ਇੱਕ ਬਣਾਇਆ ਗਿਆ, ਉਸ ਸੈਂਟਰ ਦੇ ਵਿੱਚ ਜਾ ਕੇ ਸਿੱਧੀ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਲੋਕ ਇੱਥੇ ਤੇਲ ਨਹੀਂ ਦੇਣਗੇ। ਉਸ ਤੋਂ ਬਾਅਦ ਉਸ ਗੱਡੀ ਨੂੰ ਟਰੈਕ, ਜੇਕਰ ਇੱਥੇ ਜ਼ਿਆਦਾਤਰ ਪੈਟਰੋਲ ਪੰਪਸ ਤੇ ਲੋਕ ਮੌਜੂਦ ਨੇ, ਇੱਥੇ ਵੀ ਥੋੜ੍ਹੀ ਦੇਰ ਪਹਿਲਾਂ ਜਿਹੜੇ ਟਰਾਂਸਪੋਰਟ ਮਹਿਕਮੇ ਦੇ ਲੋਕ ਇੱਥੇ ਮੌਜੂਦ ਸਨ, ਹੁਣ ਉਹ ਦੂਸਰੀ ਜਗ੍ਹਾ ਤੇ ਗਏ ਨੇ ਤੇ ਜ਼ਿਆਦਾਤਰ ਪੈਟਰੋਲ ਪੰਪਸ ਤੇ ਪੁਲਿਸ ਵੀ ਮੌਜੂਦ ਹੈ, ਕਿਉਂਕਿ ਡਰ ਇਹ ਵੀ ਜਤਾਇਆ ਜਾ ਰਿਹਾ ਕਿ ਜੇਕਰ ਤੁਸੀਂ ਕਿਸੇ ਨੂੰ ਤੇਲ ਨਹੀਂ ਦਿਓਗੇ, ਝਗੜਾ ਨਾ ਹੋ ਜਾਏ, ਲੋਕ ਬਹਿਸ ਨਾ ਕਰਨ, ਤਾਂ ਉਸ ਦੀ ਵੀ ਤਿਆਰੀ। ਜਿਸ ਤਰ੍ਹਾਂ ਗੌਰਵ ਵੀ ਦੱਸ ਰਹੇ ਸਨ ਕਿ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਿਲਕੁਲ ਸਾਫ਼ ਕਹਿ ਦਿੱਤਾ ਗਿਆ ਕਿ ਜਿਵੇਂ ਸਪੀਕਰ ਬੋਲੇਗਾ ਤਾਂ ਤੁਸੀਂ ਉਸ ਗੱਡੀ 'ਚ ਤੇਲ ਨਹੀਂ ਪਾਣਾ। ਤੇ ਇਹ ਤਸਵੀਰ ਬਿਲਕੁਲ ਸਾਫ਼ ਹੈ ਕਿ ਤਿਆਰੀ ਬਿਲਕੁਲ ਜਿਹੜੀ ਹੈ ਉਹ ਕਮਰ ਕੱਸ ਲਈ ਗਈ ਹੈ, ਕਿਉਂਕਿ ਦਿੱਲੀ ਹਰ ਵਾਰੀ ਗੈਸ ਚੈਂਬਰ ਬਣਦੀ ਹੈ, ਲੋਕਾਂ ਦਾ ਸਾਹ ਘੁੱਟਦਾ ਹੈ ਤੇ ਦਿੱਲੀ ਨੂੰ ਬਚਾਉਣ ਵਾਸਤੇ ਇਹ ਜਿਹੜੇ ਅਹਿਮ ਕਦਮ ਚੁੱਕੇ ਜਾ ਰਹੇ ਨੇ। ਤੇ ਉਸੇ ਕਰਕੇ ਹੀ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਇਲੈਕਟ੍ਰਿਕ ਗੱਡੀਆਂ ਨੇ ਉਹ ਵੱਧ ਰਹੀਆਂ ਨੇ, ਇਸੇ ਕਰਕੇ ਜਿਹੜੇ ਲੋਕ ਨੇ ਉਹ ਇਲੈਕਟ੍ਰਿਕ ਵੱਲ ਜਾ ਰਹੇ ਨੇ। ਲੇਕਿਨ ਤੁਸੀਂ ਦੂਸਰੇ ਪਾਸੇ ਇੱਕ ਚੀਜ਼ ਹੋਰ ਯਾਦ ਰੱਖੋ, ਇੱਕ ਨਵੰਬਰ ਤੋਂ ਇੱਕ ਹੋਰ ਕੰਮ ਹੋਏਗਾ ਕਿ ਦਿੱਲੀ ਦੇ ਵਿੱਚ ਮਹਿਜ਼ ਉਹ ਗੱਡੀਆਂ ਜਿਹੜੀਆਂ ਬੀ ਐਸ ਸਿਕਸ ਹੋਣਗੀਆਂ, ਡੀਜ਼ਲ ਪੈਟਰੋਲ ਸਿਰਫ ਉਹੀ ਐਂਟਰੀ ਜਿਹੜੀ ਹੈ ਉਹਨਾਂ ਨੂੰ ਮਿਲੇਗੀ, ਬੀ ਐਸ ਫੋਰ ਦੀ ਗੱਡੀਆਂ ਨੂੰ ਐਂਟਰੀ ਵੀ ਨਹੀਂ ਦਿੱਤੀ ਜਾਏਗੀ। ਤੇ ਮੰਨ ਕੇ ਚੱਲੋ ਕਿ ਆਉਣ ਵਾਲੇ ਸਮੇਂ ਦੇ ਵਿੱਚ Delhi ਨੂੰ ਬਚਾਉਣ ਵਾਸਤੇ ਜਿਸ ਤਰੀਕੇ ਨਾਲ ਕਦਮ ਚੁੱਕੇ ਜਾ ਰਹੇ ਨੇ, ਇਹ ਹੋਰ ਜ਼ਿਆਦਾ ਜਿਹੜੇ ਨੇ ਉਹ ਕਰੜੇ ਹੁੰਦੇ ਹੋਏ ਨਜ਼ਰ ਆਉਣਗੇ।
ਜੀ।